ਸ਼੍ਰੀ ਨਾਮਦੇਵ ਜੀ ਮਹਾਰਾਜ ਦੇ ਵਿਚਾਰ ਕਿੰਨੇ ਬੁਲੰਦ ਨੇ ਗਿਆਨ ਕਿਤਨਾ ਮਹਾਨ ਹੈ ਉਹਨਾਂ ਦੇ ਇੱਕ ਪਾਵਨ ਪਵਿੱਤਰ ਸ਼ਬਦ ਤੋਂ ਪਤਾ ਚੱਲਦਾ ਹੈ ਆਮ ਗਾਥਾ ਹੈ ਔਰ ਉਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਲਿਖੀ ਕਿ ਕੰਮ ਕਿਤੇ ਪਿਓ ਚਲਿਆ ਨਾਮਦੇਵ ਨੂੰ ਆਖ ਸੁਣਾਇਆ ਨਾਮਦੇਵ ਨੂੰ ਸਾਰੀ ਗੱਲ ਸੁਣਾ ਦਿੱਤੀ ਠਾਕੁਰ ਦੀ ਸੇਵਾ ਕਰੇ ਘਰ ਵਿੱਚ ਮੂਰਤੀਆਂ ਰੱਖੀਆਂ ਸਨ ਤੇ ਨਾਮਦੇਵ ਨੂੰ ਕਹਿੰਦੇ ਨੇ ਤੂੰ ਅੰਮ੍ਰਿਤ ਵੇਲੇ ਉੱਠਣਾ ਹੈ ਤੂੰ ਠਾਕਰਾ ਨੂੰ ਇਸ਼ਨਾਨ ਕਰਾਣ ਲਈ ਨਦੀ ਤੋਂ ਮਾਂਜੀ ਹੋਈ ਗਾਗਰ ਵਿੱਚ ਝਲ بھر ਕੇ ਲਿਆਉਣਾ ਹੈ ਪਵਿੱਤਰ ਗਾਗਰ ਵਿੱਚ ਜਲ ਭਰ ਕੇ ਲਿਆਉਣਾ ਹੈ ਤੇ ਠਾਕਰਾ ਨੂੰ ਇਸ਼ਨਾਨ ਕਰਾਣਾ ਹੈ ਬਗੀਚੇ ਵਿੱਚ ਜਾ ਕੇ ਫੁੱਲ ਤੋੜਨੇ ਨੇ ਬਗੀਚੇ ਵਿੱਚ ਜਾ ਕੇ ਤੇ ਤੋੜੇ ਹੋਏ ਫੁੱਲਾਂ ਦੀ ਮਾਲਾ ਬਣਾ ਕੇ ਠਾਕਰ ਦੇ ਗਲ ਵਿੱਚ ਪਾਣੀ ਹੈ ਸਿਰਫ ਇਤਨਾ ਹੀ ਨਹੀਂ ਘਰ ਦੇ ਚ ਜਿਹੜੀ ਕਪਿਲਾ ਗਊ ਹੈ ਉਸ ਦਾ ਦੁੱਧ ਚੋਕ ਹੈ ਤੂੰ ਠਾਕਰਾ ਨੂੰ ਪਿਲਾਣਾ ਹੈ ਇਹ ਸਾਰਾ ਕਰਮ ਜੋ ਨਾਂ ਦਾ ਪਿਤਾ ਨਿਤ ਕਰਦਾ ਸੀ ਛੁੱਕੇ ਅੱਜ ਕਿਧਰੇ ਬਾਹਰ ਕੰਮਕਾਰ ਲਈ ਜਾ ਰਿਹਾ ਹੈ ਤੂੰ ਨਾਮ ਦੇ ਉਹਨੂੰ ਕਹਿ ਦਿੱਤਾ ਹੈ ਜਿਤਨੇ ਛਿਰ ਤੱਕ ਮੈਂ ਨਾ ਆਂ ਇਹ ਸਾਰਾ ਪੂਜਾ ਇਹ ਸਾਰਾ ਅਰਚਾ ਵੰਦਨ ਤੂੰ ਕਰਨਾ ਹੈ ਅੰਮ੍ਰਿਤ ਵੇਲੇ ਬਣੇ ਹੋਏ ਰੋਜ਼ਾਨਾ ਦੇ ਸਵਾਭਾਵ ਮੁਤਾਬਕ ਆਪ ਉੱਠੇ ਨੇ ਬ੍ਰह्म ਮੂਰਤ ਦੇ ਚ ਗਾਗਰ ਪਿੱਤਲ ਦੀ ਸਿਰ ਤੇ ਰੱਖੀ ਹੈ ਨਦੀ ਦੇ ਤਟ ਤੇ ਗਏ ਨੇ ਗਾਗਰ ਖੂਬ ਮਾਂਜੀਏ ਇਸ਼ਨਾਨ ਕੀਤਾ ਹੈ ਗਾਗਰ ਨੂੰ ਭਰਿਆ ਤਾਂ ਆਪ ਦੀ ਦ੍ਰਿਸ਼ਟੀ ਜਲ ਜੰਤੂਆਂ ਤੇ ਪੈ ਗਈ ਮੱਛਲੀਆਂ ਤੇ ਪੈ ਗਈ ਕੁਝ ਮੈਂਡਕ ਸਨ ਉਹਨਾਂ ਤੇ ਪੈ ਗਈ ਕੁਝ ਕਛੂਏ ਸਨ ਉਹਨਾਂ ਤੇ ਪੈ ਗਈ ਆਪ ਦੇ ਅੰਦਰੋਂ ਅਮਰ ਗੀਤ ਦਾ ਝਰਨਾ ਇੰਜ ਫੁੱਟਿਆ ਆਨੀ ਲੈ ਕੁੰਮ ਭਰਾਈ ਲੈ ਉਦਕ ਠਾਕਰ ਕੋਈ ਇਸ਼ਨਾਨ ਕਰੋ ਪਰ 42 ਲੱਖ ਜੀਵ ਜਲ ਮੇ ਹੋਤੇ ਬੀਠਲ ਭੇਲਾ ਕਾਹੇ ਕਰੋ ਮਹਾਰਾਸ਼ਟਰ ਦੇ ਵਿੱਚ ਪ੍ਰਭੂ ਦਾ ਇੱਕ ਨਾਮ ਬੀਠਲ ਵੀ ਹੈ ਉਸੇ ਦਾ ਹੀ ਆ ਪ੍ਰਯੋਗ ਕਰਦੇ ਨੇ ਬੀਠਲ ਨਾਮ ਦਾ ਇੱਕ ਮੰਦਿਰ ਵੀ ਹੈ ਬਿੱਠਲ ਮੰਦਿਰ ਪੰਡਰਪੁਰ ਦੇ ਵਿੱਚ ਔਰ ਉਹ ਤੀਰਤ ਹੈ ਔਰ ਬਹੁਤ ਵੱਡੀ ਪੂਰਨਮਾਸ਼ੀ ਵਾਲੇ ਦਿਨ ਭੀੜ ਲੈਂਦੀ ਹੈ। ਸ਼੍ਰੀ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਐ ਬੀਠਣ ਦਸ ਮੈਂ ਕੀ ਕਰਾਂ। ਮੈਂ ਪਾਣੀ ਭਰਿਆ ਹੈ। ਗਾਗਰ ਮਾਂਜੀ ਹੈ। ਤੈਨੂੰ ਇਸ਼ਨਾਨ ਕਰਾਣਾ ਹੈ। ਪਰ ਕਰਾਂ ਕਿ ਪਾਣੀ ਪਵਿੱਤਰ ਨਹੀਂ ਹੈ। ਕਿਉਂ? ਕਿ 42 ਲੱਖ ਜੁਨੀਆਂ ਤੇ ਆਖਰ ਪਾਣੀ ਦੇ ਚ ਨੇ ਤੇ ਉਹ ਸਾਰਾ ਕਿਰਿਆ ਕਰਮ ਪਾਣੀ ਦੇ ਚ ਹੀ ਕਰਦੀਆਂ ਨੇ। ਜਨਮ ਉਹਨਾਂ ਦਾ ਪਾਣੀ ਦੇ ਚ ਜੀਵਨ ਉਹਨਾਂ ਦਾ ਪਾਣੀ ਵਿੱਚ ਮਰਨ ਉਹਨਾਂ ਦਾ ਪਾਣੀ ਵਿੱਚ ਸਾਰੀ ਕਿਰਿਆ ਪਾਣੀ ਦੇ ਵਿੱਚ ਔਰ ਇਹ ਕੁੱਲ ਮਖਲੂਕ ਦਾ ਅੱਧਾ ਹਿੱਸਾ ਪਾਣੀ ਦੇ ਵਿੱਚ ਹੈ ਪੁਰਾਣੇ ਸ਼ਾਸਤਰਾਂ ਦੀ ਗਣਿਤ ਦੇ ਮੁਤਾਬਕ 84 ਲੱਖ ਜਾਨੀਆਂ ਨੇ ਜਿਹਦੇ ਚੋਂ 42 ਲੱਖ ਜਲ ਦੇ ਚ ਨੇ 21 ਲੱਖ ਫਲਜੰਦੂ ਨੇ ਔਰ 21 ਲੱਖ ਨਭਜੰਦੂ ਨੇ ਆਕਾਸ਼ ਦੇ ਵਿੱਚ ਉੱਡਣ ਵਾਲੇ ਇਸ ਧੰਗ ਨਾਲ 84 ਲੱਖ ਦੀ ਗਿਣਤੀ ਕੀਤੀ ਗਈ ਏ ਪਰ ਇਹ ਅੱਧਾ ਜੀਵ ਮੰਡਲ ਸਾਰੇ ਦਾ ਸਾਰਾ ਪਾਣੀ ਦੇ ਚ ਹੈ। ਤੋਂ ਨਾਮਦੇਵ ਕਹਿੰਦੇ ਨੇ ਜਦ ਜੀਵਨ ਪਾਣੀ ਦੇ ਚ ਹੈ, ਜਨਮ ਪਾਣੀ ਦੇ ਚ ਹੈ, ਮਰਨ ਪਾਣੀ ਦੇ ਚ ਹੈ। ਇਹ ਪਾਣੀ ਪਵਿੱਤਰ ਨਹੀਂ ਹੋ ਸਕਦਾ। ਇਹ ਤੇ ਅਪਵਿੱਤਰ ਹੈ। हे ਪ੍ਰਭੂ ਮੈਂ ਇਸ ਜਲ ਦਾ ਤੈਨੂੰ ਇਸ਼ਨਾਨ ਨਹੀਂ ਕਰਾਣਾ। ਖਾਲੀ ਗਾਗਰ ਲੈ ਕੇ ਆ ਗਏ। ਔਰ ਸੋਚ ਰਹੇ ਨੇ ਅਜੇ ਠਾਕਰਾ ਨੂੰ ਇਸ਼ਨਾਨ ਨਹੀਂ ਕਰਾਣਾ ਪਾਣੀ ਤੇ ਅਪਵਿੱਤਰ ਹੈ ਤੇ ਇਹ ਤੇ ਠਾਕਰਾ ਨੂੰ ਅਪਵਿੱਤਰ ਕਰਨਾ ਹੋਵੇਗਾ ਪਰ ਇਹ ਸੋਚਣੀ ਆਪ ਦੇ ਅੰਦਰ ਜੋ ਫੁੱਟੀ ਹੈ ਗਾਲ ਬਨ 11 ਸਾਲ ਦੀ ਉਮਰ ਦੇ ਵਿੱਚ ਛੋਟੇ ਨੇ ਬੱਚੇ ਨੇ ਪਿਤਾ ਬਾਹਰ ਜਾ ਰਿਹਾ ਹੈ ਤੇ ਪੁੱਤਰ ਨੂੰ ਸਮਝਾਇਆ ਹੈ ਇਹ ਸਭ ਕੁਝ ਤੂੰ ਰੋਜ਼ ਕਰਨਾ ਹੈ ਪਰ ਇਸ 마ਸੂਮ ਬਾਲਕ ਦੇ ਧਾਰਮਿਕ ਸੰਸਕਾਰ ਇਤਨੇ ਪਰਬਲ ਨੇ ਤੇ ਬੁੱਧੀ ਇਤਨੇ ਉਜਵਲ ਹੈ ਆਪ ਕਹਿੰਦੇ ਨੇ ਨਹੀਂ ਕਿ ਜਲ ਤੇ ਅਪਵਿੱਤਰ ਹੈ ਤੇ ਅਪਵਿੱਤਰ ਜਲ ਦੇ ਨਾਲ ਹੇ ਪ੍ਰਭੂ ਮੈਂ ਤੈਨੂੰ ਇਸ਼ਨਾਨ ਕਰਾਵਾਂ ਤੇ ਕਿਵੇਂ ਕਰਾਵਾਂ ਛੋਟੀ ਜਿਹੀ ਟੋਕਰੀ ਲੈ ਕੇ ਆਪ ਬਗਿਆਰ ਵਿੱਚ ਗਏ ਫੁੱਲ ਤੋੜਨ ਲੱਗੇ ਨੇ ਤੇ ਫੁੱਲਾਂ ਦੇ ਉੱਤੇ ਮੰਡਲਾ ਰਹੇ ਨੇ ਭौंरे तितਲੀਆਂ ਆਪ ਦੇਖਦੇ ਆਏ एकदम ਹੈਰਾਨ ਹੋਏ ਇਹ ਸ਼ਹਿਦ ਦੀਆਂ ਮੱਖੀਆਂ ਵੀ ਫੁੱਲਾਂ ਵਿੱਚੋਂ ਰਸ ਕੱਢ ਰਹੀਆਂ ਨੇ ਕਹਿੰਦੇ ਨੇ ਫੁੱਲ ਵੀ ਪਾਵਨ ਨਹੀਂ ਨੇ ਪਵਿੱਤਰ ਨਹੀਂ ਨੇ ਇਹਨਾਂ ਦਾ ਰਸ ਤੇ ਭੌਰੇ ਲੈ ਜਾਂਦੇ ਨੇ ਇਹਨਾਂ ਦੇ ਚੋਂ ਰਸ ਤੇ ਸ਼ਹਿਦ ਦੀਆਂ ਮੱਖੀਆਂ ਕੱਢ ਕੇ ਲੈ ਜਾਂਦੀਆਂ ਨੇ ਤਿਤਲੀਆਂ ਕੱਢ ਕੇ ਲੈ ਜਾਂਦੀਆਂ ਨੇ ਲਿਆਜ਼ਾ ਇਨਾਂ ਫੁੱਲਾਂ ਦੀ ਮਾਲਾ ਬਰੋ ਕੇ ਹੀ ਠਾਕਰ ਮੈਂ ਤੇਰੇ ਗਲੇ ਇਸ ਤਰ੍ਹਾਂ ਪਾਵਾਂ ਜਦਕਿ ਇਹਨਾਂ ਫੁੱਲਾਂ ਦਾ ਇਸਤੇਮਾਲ ਭੌਰੇ ਪਹਿਲੇ ਹੀ ਕਰ ਲੈਂਦੇ ਨੇ ਤਿਤਲੀਆਂ ਪਹਿਲੇ ਹੀ ਕਰ ਲੈਂਦੀਆਂ ਨੇ ਸ਼ਹਿਦ ਦੀਆਂ ਮੱਖੀਆਂ ਪਹਿਲੇ ਹੀ ਕਰ ਲੈਂਦੀਆਂ ਨੇ ਆਹ ਨੀਲੇ ਫੁੱਲ ਪਰੋਈ ਲੈ ਮਾਲਾ ਕਰ ਕੀਹੋਂ ਪੂਜ ਕਰਾਂ ਪਰ ਪਹਿਲੇ ਬਾਸ ਲਈ ਹੈ ਮੋਰੇ ਬੀਠਲ ਭੇਲਾ ਕਾਹੇ ਕਰਾਂ ਹੂ ਬੋ ਇਸ ਤਰ੍ਹਾਂ ਦਾ ਬਾਗ ਭਗਤ ਰਵਿਦਾਸ ਜੀ ਮਹਾਰਾਜ ਦਾ ਵੀ ਹੈ ਮਾਈ ਗੋਬਿੰਦ ਪੂਜਾ ਕਾਹ ਲੈ ਚਰਾਉਂ ਅਵਰ ਨਾ ਫੂਲ ਅਨੂਪ ਨਾ ਪਾਉਂ ਦੂਧ ਤਾਂ ਬਛਰੇ ਫਨੋਂ ਬਿੜਾਰਿਓ ਫੂਲ ਭਵਰ ਜਲ ਮੀਨ ਬਿਗਾਰਿਓ ਏ ਪ੍ਰਭੂ ਮੈਂ ਕਿਨੇ ਪਾਣੀ ਨਾਲ ਤੈਨੂੰ ਇਸ਼ਨਾਨ ਕਰਾਵਾਂ ਉਹ ਤੇ ਜਲ ਅਪਵਿੱਤਰ ਕਰ ਦਿੱਤਾ ਮੈਂ ਨਹੀਂ ਫੁੱਲ ਤੇ ਅਪਵਿੱਤਰ ਕਰ ਦਿਤੇ ਨੇ ਭੌਰਿਆਂ ਨੇ तितਲੀਆਂ ਨੇ ਸ਼ਹਿਦ ਦੀਆਂ ਮੱਖੀਆਂ ਨੇ ਹੁਣ ਆਪ ਨੂੰ ਖਿਆਲ ਆਇਆ ਕਿ ਤੀਜਾ ਕਮ ਪਿਤਾ ਨੇ ਸੌਪਿਆ ਸੀ ਕਪਿਲਾ ਗਊ ਦਾ ਦੁੱਧ ਠਾਕਰਾ ਨੂੰ ਪਿਲਾਣਾ ਹੈ ਤੋਂ ਆਪਣੀ ਮਾਤਾ ਨੂੰ ਆਖਿਆ ਗਊ ਚੋਦਿਓ ਦੁੱਧ ਚਾਹੀਦਾ ਹੈ ਨਾਮਦੇਵ ਦੀ ਮਾਤਾ ਨੇ ਗਊ ਦਾ ਬਛੜਾ ਖੋਲਿਆ ਬਛੜਾ ਥਣ ਚੁੰਬਣ ਲੱਗ ਪਿਆ ਤੇ ਨਾਮਦੇਵ ਜੀ ਮਹਾਰਾਜ ਆਪਣੀ ਮਾਂ ਨੂੰ ਕਹਿੰਦੇ ਨੇ ਪਹਿਲੇ ਇਹ ਬਛੜਾ ਦੁੱਧ ਪੀਏਗਾ ਹਾਂ ਮੇਰੇ ਬੱਚੇ ਪਹਿਲੇ ਬਛੜਾ ਦੁੱਧ ਪੀਏਗਾ ਤਾਂ ਹੀ ਗਊ ਦੁੱਧ ਦੇਂਦੀ ਹੈ ਤੋਂ ਆਪ ਕਹਿਣ ਲੱਗੇ ਮਾਂ ਮੈਨੂੰ ਇਹ ਦੁੱਧ ਨਹੀਂ ਚਾਹੀਦਾ ਇਸ ਦੁੱਧ ਦਾ ਭੋਗ ਮੈਂ ਠਾਕਰਾ ਨੂੰ ਨਹੀਂ ਲਵਾਣਾ ਕਿਉਂ ਆ ਨਹੀਂ ਲੈ ਦੁੱਧ ਰਿਧਾਈ ਲੈ ਖੀਰਨ ਠਾਕਰ ਕੋ ਨੈ ਵੇਦ ਕਰੋ ਪਰ ਪਹਿਲੇ ਦੂਧ ਬਿਤਾਰਿਓ ਬਛਰੇ ਬੀਠਲ ਭੇਲਾ ਕਾਹੇ ਕਰੋ اے ਬੀਠਲ ਦਸ ਮੈਂ ਕੀ ਕਰਾਂ ਇਹ ਦੁੱਧ ਤੇ ਪਹਿਲੇ ਚੁੰਗ ਗਿਆ ਬਛੜਾ ਉਹਨੇ ਪਵਿੱਤਰ ਕਰ ਦਿੱਤਾ ਹੈ ਥਣਾ ਦੇ ਚ ਦੂਧ ਤਾਂ ਬਛਰੇ ਥਨੋ ਬਿਟਾਰਿਓ ਭਗਤ ਰਵਦਾਸ ਜੀ ਮਹਾਰਾਜ ਕਹਿੰਦੇ ਨੇ ਆਨੀ ਲੈ ਦੂਧ ਰਿਧਾਈ ਲੈ ਖੀਰੰ ਠਾਕਰ ਕੋ ਨੈ ਵੇਦ ਕਰੋ ਪਰ ਪਹਿਲੇ ਦੁੱਧ ਬਿਟਾਰਿਓ ਬਛਰੇ ਬਿਠਲ ਭੇਲਾ ਕਾਹੇ ਕਰਉ ਇਹ ਬਿਠਲ ਦਸ ਮੈਂ ਕੀ ਕਰਾਂ ਦੁੱਧ ਤੇ ਅਪਵਿੱਤਰ ਹੋ ਗਿਆ ਇਹ ਤੇ ਪਹਿਲੇ ਬਛਰੇ ਨੇ ਪੀ ਲੇ ਤੇ ਮੈਂ ਤੇ ਤੈਨੂੰ ਪਹਿਲੇ ਭੋਗ ਲਵਾਣਾ ਸੀ ਪਰ ਇਹ ਤੇ ਬਛੜਾ ਹੀ ਪਹਿਲੇ ਭੋਗ ਲਾ ਗਿਆ ਹੈ ਔਰ ਥਣਾ ਦੇ ਚ ਹੀ ਝੂਠਾ ਕਰ ਗਿਆ ਹੈ ਤੋ ਮੈਂ ਇਸ ਦਾ ਭੋਗ ਲਵਾਵਾ ਤੇ ਕਿਵੇਂ ਲਵਾਵਾ ਅੱਜ ਪੂਜਾ ਨਹੀਂ ਹੋਈ ਅੱਜ ਠਾਕਰਾਂ ਦਾ ਇਸ਼ਨਾਨ ਨਹੀਂ ਹੋਇਆ ਅੱਜ ਠਾਕਰਾਂ ਦੇ ਅੱਗੋਂ ਦੁੱਧ ਨਹੀਂ ਰੱਖਿਆ ਗਿਆ ਦੁੱਧ ਨਹੀਂ ਪਿਲਾਇਆ ਗਿਆ ਆਪ ਬੈਠੇ ਨੇ ਸੋਚ ਦੇ ਚ ਪਿਤਾ ਨਾਰਾਜ਼ ਹੋਵੇਗਾ ਪਿਤਾ ਉਖਾ ਹੋਵੇਗਾ ਇਸ ਤਰ੍ਹਾਂ ਦੀਆਂ ਸੋਚਾਂ ਦੇ ਚ ਆਪ ਪਏ ਨੇ ਤੇ ਆਪ ਦੇ ਅੰਦਰੋਂ ਅਮਰ ਘੁਨੇ ਇੰਜ ਉੱਠੇ ਈ ਬੇ ਬੀਠਲ ਉਬੇ ਬੀਠਲ ਬੀਠਲ ਵਿਨ ਸੰਸਾਰ ਨਹੀਂ ਥਾਨ-ਥਨੰਤਰ ਪ੍ਰਣਵੇ ਨਾਮਾ ਪੂਰ ਰਹੋ ਤੂੰ ਸਰਬ ਮਹੀ ਏ ਪ੍ਰਭੂ ਜਦ ਮੈਂ ਸੋਚਿਆ ਕਿ ਤੈਨੂੰ ਇਸ਼ਨਾਨ ਕਰਾਵਾਂ ਤਾਂ ਤੂੰ ਮੱਛੀ ਹੋ ਕੇ ਪਹਿਲੇ ਆਪ ਹੀ ਜਲ ਵਿੱਚ ਇਸ਼ਨਾਨ ਕਰ ਰਿਹਾ ਹੈ ਮੈਂ ਤੈਨੂੰ ਕਿ ਇਸ਼ਨਾਨ ਕਰਾਵਾਂ ਹੇ ਪ੍ਰਭੂ ਜਦ ਮੈਂ ਤੈਨੂੰ ਸੋਚਿਆ ਫੇਰੇ ਬਾਰੇ ਸੋਚਿਆ ਕਿ ਇਸ਼ਨਾਨ ਕਰਾਵਾਂ ਤਾਂ ਇਹ ਵੀ ਵਿਚਾਰ ਪੈਦਾ ਹੋਇਆ ਇਸ਼ਨਾਨ ਤੇ ਉਸਨੂੰ ਕਰਾਇਆ ਜਾਂਦਾ ਜੋ ਮੈਲਾ ਹੋ ਜਾਏ ਹੈ ਕੀ ਤੂੰ ਮੈਲਾ ਹੋ ਜਾਣਾ ਹੈ ਸਾਇਬ ਕਹਿੰਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਹਮ ਮੈਲੇ ਤੁਮ ਊਜਲ ਕਰਤੇ ਹਮ ਨਿਰਗੁਣ ਹੁੰਦਾ ਤਾਂ ਤੂੰ ਤੇ ਉਜਲ ਹੈ ਤੂੰ ਤੇ ਪਾਵਨ ਹੈ ਤੂੰ ਤੇ ਪਵਿੱਤਰ ਹੈ ਮੈਲੇ ਤੇ ਅਸੀ ਹੋ ਜਾਂਦੇ ਹੈ ਸਾਡਾ ਤਨ ਮੈਲਾ ਸਾਡਾ ਮਨ ਮੈਲਾ ਹੈ ਪ੍ਰਭੂ ਤੂੰ ਤੇ ਨਿਰਮਲ ਹੈ ਤੂੰ ਤੇ ਸਵਛ ਹੈ ਤੂੰ ਤੇ ਪਾਵਨ ਹੈ ਤੂੰ ਤੇ ਅਤੀ ਪਵਿੱਤਰ ਹੈ ਤੂੰ શ્રી ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਇਸ਼ਨਾਨ ਤੇ ਮੈਂ ਤੈਨੂੰ ਤਾਂ ਕਰਾਵਾਂ ਕਿ ਤੂੰ ਮੈਲਾ ਹੋਏ ਪਰ ਤੂੰ ਤੇ ਕਦੇ ਮੈਲਾ ਹੁੰਦਾ ਹੀ ਨਹੀਂ ਔਰ ਤੈਨੂੰ ਕੀ ਇਸ਼ਨਾਨ ਕਰਾਵਾਂ ਤੂੰ ਜਲ ਜੰਤੂ ਹੋ ਕੇ ਅੱਠੇ ਪੈਰ ਜਲ ਵਿੱਚ ਰਹਿ ਰਹੇ ਆਂ ਸਾਗਰਾਂ ਵਿੱਚ ਰਹਿ ਰਹੇ ਆਂ ਦਰਿਆਵਾਂ ਵਿੱਚ ਰਹਿ ਰਹੇ ਆਂ ਝੀਲਾਂ ਵਿੱਚ ਰਹਿ ਰਹੇ ਆਂ ਤੈਨੂੰ ਕੀ ਇਸ਼ਨਾਨ ਕਰਾਵਾਂ ਇੰਜ ਬ੍ਰह्म ਗਿਆਨ ਦਾ ਪੂਰਨ ਬੋਧ ਭਗਤ ਨਾਮਦੇਵ ਜੀ ਮਹਾਰਾਜ ਦੇ ਅੰਦਰੋਂ ਪੈਦਾ ਹੋਇਆ हे ਪ੍ਰਭੂ ਜਲ ਵਿੱਚ ਤੂੰ ਮੱਛੀ ਵਿੱਚ ਤੂੰ ਤੂੰ ਤੇ ਵਿਆਪਕ ਹੈਂ ਇਹ ਬੇਬੀਠਲ ਉਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਾਨ ਤਨੰਤਰ ਪ੍ਰਣਵੇ ਨਾਮਾ ਪੂਰ ਰਹੋ ਤੋ ਸਰਬਮਹੀ ਸ਼੍ਰੀ ਨਾਮਦੇਵ ਜੀ ਮਹਾਰਾਜ ਅਗਾ ਫੁੱਲਾਂ ਬਾਰੇ ਐਸਾ ਕਹਿੰਦੇ ਨੇ हे ਪ੍ਰਭੂ ਜਦ ਮੈਂ ਸੋਚਿਆ ਕਿ ਤੈਨੂੰ ਫੁੱਲਾਂ ਦੀ ਮਾਲਾ ਬਣਾ ਕੇ ਪਹਿਨਾਵਾਂ ਤਿੱਥੋਂ ਤਿਤਲੀ ਹੋ ਕੇ ਸ਼ਹਿਦ ਦੀ ਮੱਖੀ ਹੋ ਕੇ ਭੌਰਾ ਹੋ ਕੇ ਆਪ ਹੀ ਪਹਿਲੇ ਰਸ ਲੈ ਲੈਣਾ ਤੈਨੂੰ ਕੀ ਮੈਂ ਮਾਲਾ ਪਹਿਨਾ ਜਦ ਮੈਂ ਸੋਚਿਆ ਤੈਨੂੰ ਦੁੱਧ ਪਿਲਾਵਾਂ ਪਰ ਤੂੰ ਬਛੜਾ ਹੋ ਕੇ ਆਪ ਹੀ ਪਹਿਲੇ ਦੁੱਧ ਪੀ ਲੈਣਾ ਅਪੇ ਭੋਗ ਲਾ ਲੈਣਾ ਗਉ ਤੂੰ ਬਛੜਾ ਤੂੰ ਦੁੱਧ ਤੂੰ ਤੂੰ ਹੀ ਤੂੰ ਹੈ ਈਬੇ ਬੀਠਲ ਉਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਾਨ-ਫਨ ਅੰਤਰ ਪ੍ਰਣਵੇ ਨਾਮਾ ਪੂਰ ਰਹੋ ਤੂੰ ਸਰਬ ਮਹੀ ਇਥੋਂ ਐਸਾ ਵੀ ਪਤਾ ਚੱਲਦਾ ਹੈ ਕਿ ਸ਼੍ਰੀ ਨਾਮਦੇਵ ਜੀ ਮਹਾਰਾਜ ਨਿਰਗੁਣ ਬ੍ਰਹਮ ਦੇ ਉਪਾਸ਼ਕ ਨੇ ਵਿਆਪਕ ਬ੍ਰਹਮ ਦੇ ਉਪਾਸ਼ਕ ਨੇ ਆਪ ਦੇ ਐਸੇ ਬੋਲ ਵੀ ਨੇ Hindu ਪੂਜੇ ਦੇ ਹੁਰਾ ਮੁਸਲਮਾਨ ਮਸੀਦ ਨਾਮੇ ਸੋਈ ਸੇਵਿਆ ਨਾ ਦੇਹੁਰਾ ਨਾ ਮਸੀਦ Hindu ਲਬਦਾ ਹੈ ਮੂਰਤੀਆਂ ਦੇ ਪ੍ਰਭੂ ਨੂੰ ਮੁਸਲਮਾਨ ਲਬਦਾ ਹੈ ਖਾਨਕਾ ਦੇ ਚ ਪਰ ਨਾਮਦੇਵ ਜੀ ਮਹਾਰਾਜ ਕਹਿੰਦੇ ਮੈਂ ਤੇ ਜਿੱਧਰ ਦੇਖਦਾ ਤੇਰੇ ਤੋਂ ਬਿਨਾ ਕੁਝ ਹੈ ਹੀ ਨਹੀਂ ਤੂੰ ਹੀ ਤੂੰ ਹੈ ਇਸ ਨੂੰ ਸ਼ਰੀਨੰਦ ਲਾਲ ਜੀ ਮਹਾਰਾਜ ਨੇ ਇੰਜ ਬਿਆਨ ਕੀਤਾ ਹੈ ਬ੍ਰਾਹਮਣ ਮੁਸ਼ਤਾਕ ਦੇ ਬੁੱਤ ਜ਼ਾਹਿਦ ਫਿਦਾਏ ਖਾਨ ਕਾ ਹਰ ਕੋ ਜਾ ਜਾ ਮੈਂ ਮੁਹੱਬਤ ਦੀਦੈਮ ਸਰਸ਼ਾਰਾਸ ਬ੍ਰਾਹਮਣ ਲੱਭਦਾ ਤੈਨੂੰ ਬੁੱਤਾਂ ਦੇ ਚੋਂ ਔਰ ਮੁਸਲਮ ਲੱਭਦਾ ਤੈਨੂੰ ਖਾਨਕਾ ਦੇ ਚੋਂ ਪਰ ਹਰ ਕੋ ਜਾ ਜਾ ਮੈਂ ਮੁਹੱਬਤ ਮੈਨੂੰ ਤੇ ਹਰ ਥਾਂ ਤੇ ਤੇਰੀ ਮੁਹੱਬਤ ਤੇਰਾ ਪਿਆਰ ਹੀ ਦਿਖਾਈ ਦਿੰਦਾ ਹੈ ਚਾਹੇ ਮੰਦਰ ਹੈ ਚਾਹੇ ਮਸਜਿਦ ਹੈ ਹਰ ਪਾਸੇ ਤੂੰ ਹੀ ਤੂੰ ਹੈ ਤੋ ਸ਼੍ਰੀ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ Hindu ਪੂਜੇ ਦੇਹੋਰਾ ਮੁਸਲਮਾਨ ਮਸਜਿਦ ਨਾਮੇ ਸੋਈ ਸੇਵਿਆ ਨਾ ਦੇਹੋਰਾ ਨਾ ਮਸਜਿਦ ਤੋ ਫਿਰ ਕਿੱਥੇ ਹੈ ਜੇ ਮੰਦਰ ਤੇ ਮਸਜਿਦ ਦੇਚ ਨਹੀਂ ਤੋ ਫਿਰ ਕਿੱਥੇ ਹੈ ਤੂੰ ਨਾਮਦੇਵ ਕਹਿੰਦੇ ਨੇ ਸਵੇ ਘਟ ਰਾਮ ਬੋਲੇ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇਰੇ ਮੇਰਾ ਰਾਮ ਘਟ ਘਟ ਦੇ ਚ ਬੋਲ ਰਿਹਾ ਹੈ ਔਰ ਰਾਮ ਤੋਂ ਬਿਨਾ ਕੌਣ ਬੋਲ ਸਕਦਾ ਹੈ ਰਾਮ ਹੀ ਬੋਲ ਰਿਹਾ ਹੈ ਪਸ਼ੂਆਂ ਦੇ ਚ ਰਾਮ ਹੀ ਬੋਲ ਰਿਹਾ ਹੈ ਪੰਛੀਆਂ ਦੇ ਚ ਰਾਮ ਹੀ ਬੋਲ ਰਿਹਾ ਹੈ ਮਨੁੱਖਾਂ ਦੇ ਚ ਰਾਮ ਹੀ ਬੋਲ ਰਿਹਾ ਹੈ ਪਵਨ ਦੀ ਛਾ ਛਾਂ ਦੇ ਚ ਰਾਮ ਹੀ ਬੋਲ ਰਿਹਾ ਹੈ ਸਾਦਰ ਦੇ ਗਰਜਨ ਦੇ ਚ ਬਦਲਾਂ ਦੇ ਗਰਜਨ ਦੇ ਚ ਔਰ ਸਾਗਰ ਦੀ ਗਰਜਨ ਦੇ ਚ ਹੀ ਨਹੀਂ ਪ੍ਰਭੂ ਬੋਲ ਰਿਹਾ ਹੈ ਕੋਇਲ ਦੀ ਕੋਹ ਦੇ ਚ ਬੁਲਬੁਲਾ ਦੇ ਚਹਿ ਚਹਾਣ ਦੇ ਚ ਹੈ ਪ੍ਰਭੂ तू ही तो बोल रहे हैं सबे घट राम बोले राम बोले रामा बोले राम बिना को बोले रे प्रभु तू ही बोल रहे हैं हैं बोल रहे तो इस तरह जो व्यापक ब्रह्म है इस तरह का जो व्यापक परमात्मा है श्री नामदेव जी महाराज उसके पुजारी ने नामदेव जी महाराज की दृष्टि प्रभु एक व्यापक सता है वो अखंड ज्योति है खंडित नहीं है ਟੁਕੜਿਆਂ ਟੁਕੜਿਆਂ ਦੇ ਚਲਾਈ ਹੈ ਅਖੰਡ ਜੋਤੀ ਹੈ ਵਿਆਪਕ ਹੈ ਪਰ ਉਸ ਤੱਕ ਕਿਵੇਂ ਪਹੁੰਚੀਏ ਤੇ ਉਸ ਨੂੰ ਕਿਵੇਂ ਪ੍ਰਾਪਤ ਕਰੀਏ ਨਾਮਦੇਵ ਦੇ ਇਹ ਆਖਰੀ ਬੋਲ ਆਪਜੀ ਦੇ ਸਮਖਸ਼ ਬੈਠ ਕਰਾ ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਫਰਮਾਨ ਜਿਉਂ ਜਲ ਮਾਂਝੇ ਮਾਛ ਲੋ ਮਾਰਗ ਪੇਖਣੋਂ ਨਾ ਜਾਈ ਜਿਉਂ ਆਕਾਸ਼ੇ ਪੰਖੀ ਅਲੋ ਖੋਜ ਨਿਰਖੋ ਨਾ ਜਾਈ ਉਸ ਪ੍ਰਭੂ ਨੂੰ ਕਿਵੇਂ ਤਲਾਸ਼ ਕਰੀਏ ਉਸ ਪ੍ਰਮਾਤਮਾ ਤੱਕ ਕਿਵੇਂ ਪਹੁੰਚੀਏ ਜੋ ਵਿਆਪਕ ਹੈ ਕਿਵੇਂ ਪਹੁੰਚੀਏ ਮਾਰਗ ਕੀ ਹੈ ਆਖਰ ਰਸਤਾ ਕੀ ਹੈ ਤੋਂ ਨਾਮਦੇਵ ਕਹਿੰਦੇ ਨੇ ਜੈਸੇ ਜਲ ਵਿੱਚ ਮੱਛੀ ਚੱਲਦੀ ਹੈ ਤੇ ਰਸਤਾ ਬਣਦਾ ਉੰਜ ਬਣਾ ਬਣਾਇਆ ਕੋਈ ਰਸਤਾ ਨਹੀਂ ਹੈ ਬਣਾ ਬਣਾਇਆ ਕੋਈ ਮਾਰਗ ਨਹੀਂ ਹੈ ਚੱਲਦਿਆਂ ਹੀ ਮਾਰਗ ਬਣਦਾ ਹੈ ਆਸਮਾਨ ਦਿੱਤੇ ਬਣੇ ਬੜਾਈ ਕੋਈ ਸੜਕ ਨਹੀਂ ਹੈ ਪੰਛੀ ਉੱਡਦਾ ਹੈ ਤੇ ਮਾਰਗ ਬਣਦਾ ਉੰਜ ਕੋਈ ਮਾਰਗ ਨਹੀਂ ਉੰਜ ਕੋਈ ਰਸਤਾ ਨਹੀਂ ਬਸ ਉੱਡਦਿਆਂ ਹੀ ਰਸਤਾ ਬਣਦਾ ਹੈ ਤੇ ਮੱਛੀ ਦੇ ਚਲਦਿਆਂ ਹੀ ਸਾਗਰ ਵਿੱਚ ਮਾਰਗ ਬਣਦਾ ਹੈ ਉੰਜ ਕੋਈ ਮਾਰਗ ਨਹੀਂ ਮਨੁੱਖ ਜੈਸੇ ਜੈਸੇ RAM ਦਾ ਰਟਨ ਕਰਨਾ ਆਰੰਭ ਕਰ ਦਿੰਦਾ ਹੈ RAM ਦਾ ਮਾਰਗ ਬਣਨਾ ਵੀ ਸ਼ੁਰੂ ਹੋ ਜਾਂਦਾ ਹੈ ਗੁਰੂ ਗੁਰੂ ਦੀ ਆਰਾਧਨਾ ਜੈਸੇ ਮਨੁੱਖ ਆਰੰਭ ਕਰ ਦਿੰਦਾ ਹੈ ਗੁਰੂ ਗੁਰੂ ਦਾ ਨਾਮ ਲੈਣਾ ਜਦ ਸ਼ੁਰੂ ਕਰ ਜਾਂਦਾ ਹੈ ਤੋਂ ਗੁਰੂ ਦਾ ਮਾਰਗ ਵੀ ਬਣਨਾ ਨਾਲ ਸ਼ੁਰੂ ਹੋ ਜਾਂਦਾ ਹੈ ਬਣਾ ਬੜਾਇਆ ਮਾਰਗ ਨਹੀਂ ਹੈ ਇੱਥੇ ਜਪਦਿਆਂ ਮਾਰਗ ਬਣੇਗਾ ਇੱਥੇ ਨਾਮ ਉਚਾਰਨ ਕਰਦਿਆਂ ਹੀ ਮਾਰਗ ਬਣੇਗਾ ਜ਼ਮੀਨ ਦੇ ਉੱਤੇ ਸਾਨੂੰ ਬਣੀਆਂ ਬੜਾਈਆਂ ਸੜਕਾਂ ਮਿਲ ਸਕਦੀਆਂ ਨੇ ਚੱਲਣਾ ਸਾਨੂੰ ਪੈਂਦਾ ਹੈ ਸੜਕ ਨਹੀਂ ਬਣਾਉਣੀ ਪੈਂਦੀ ਪਰ ਇੱਥੇ ਅਧਿਆਤਮਿਕ ਮੰਡਲ ਦੇ ਵਿੱਚ ਤੇ ਐਸਾ ਹੈ ਕਿ ਅਸੀਂ ਜਦ ਚਲਾ ਗਏ ਤੋ ਚਲਦਿਆਂ ਹੀ ਸੜਕ ਬਣੇਗੀ ਜਿਵੇਂ ਸੀ ਪ੍ਰਿਥਵੀ ਤੇ ਵੀ ਕਈ ਦਫਾ ਦੇਖਨੇ ਆ ਕਿ ਲਗਾਤਾਰ ਬਨੁਕ ਕਿਸੇ ਇੱਕ ਥਾਂ ਤੋਂ ਲੰਘਣ ਤੋ ਆਪਣੇ ਆਪ ਪगडंडी ਬਣ ਜਾਂਦੀ ਹੈ ਇੱਕ ਰੇਖਾ ਬਣ ਜਾਂਦੀ ਹੈ ਇੱਕ ਮਾਰਗ ਬਣ ਜਾਂਦਾ ਹੈ ਅਧਿਆਤਮਕ ਮੰਡਲ ਵਿੱਚ ਐਸਾ ਹੈ ਵਾਹਿਗੁਰੂ ਵਾਹਿਗੁਰੂ ਜਪਣਾ ਆਰੰਭ ਕਰ ਦਈਏ ਬਸ ਆਰੰਭ ਕਰਦਿਆਂ ਹੀ ਮਾਰਗ ਬਣਦਾ ਹੈ ਜੈਸੇ ਮੱਛੀ ਚਲੇ ਤੋ ਰਸਤਾ ਬਣਦਾ ਹੈ ਉੰਜ ਕੋਈ ਰਸਤਾ ਨਹੀਂ ਇੱਥੇ ਇੰਜ ਪਹੁੰਚਣਾ ਹੈ ਪ੍ਰਮਾਤਮਾ ਤੱਕ ਜਿਵੇਂ ਮੱਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਦੀ ਹੈ ਜਿਵੇਂ ਪੰਛੀ ਇੱਕ ਥਾਂ ਤੋਂ ਦੂਸਰੇ ਥਾਂ ਤੱਕ ਪਹੁੰਚਦਾ ਹੈ ਇਸ ਨੂੰ ਖੋਲਿਆ ਹੈ ਪਰਮ ਦਾਰਸ਼ਨਿਕ ਸੰ ਗੁਰੂ ਘਰ ਦੇ ਵੇਦ ਵਿਆਸ ਭਾਈ ਗੁਰਦਾਸ ਗੁਰਮੁਖ ਖੋਜ ਅਗੰਮ ਹੈ ਜਿਉਂ ਜਲ ਅੰਦਰ ਮੀਨ ਫਿਰਦਾ ਗੁਰਮੁਖ ਖੋਜ ਅਲਖ ਹੈ ਜਿਉਂ ਆਕਾਸ਼ੇ ਪੰਖ ਉਡੰਦਾ ਗੁਰਮੁਖ ਜਿਹੜਾ ਹੈ ਉਹ ਪ੍ਰਮਾਤਮਾ ਦੀ ਖੋਜ ਇਸ ਤਰ੍ਹਾਂ ਕਰ ਲੈਂਦਾ ਜਿਵੇਂ ਸਾਗਰ ਦੇ ਵਿੱਚ ਮੱਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚ ਜਾਂਦੀ ਏ ਜਿਵੇਂ ਪੰਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚ ਜਾਂਦਾ ਹੈ ਬਿਨਾਂ ਮਾਰਗ ਦੇ ਉੜਦਿਆਂ ਹੀ ਮਾਰਗ ਬਣਦਾ ਹੈ ਚਲਦਿਆਂ ਹੀ ਮਾਰਗ ਬਣਦਾ ਹੈ ਇਸ ਤਰ੍ਹਾਂ ਗੁਰੂ ਦਾ ਸਿੱਖ ਜਦ ਜਪਦਾ ਤੋ ਜਪਦਿਆਂ ਹੀ ਜਪਦਿਆਂ ਪ੍ਰਮਾਤਮਾ ਤੱਕ ਪਹੁੰਚ ਜਾਂਦਾ ਹੈ ਈਸ਼ਵਰ ਤੱਕ ਪਹੁੰਚ ਜਾਂਦਾ ਹੈ ਅਕਾਲ ਪੁਰਖ ਤੱਕ ਪਹੁੰਚ ਜਾਂਦਾ ਹੈ ਹੂ ਬਹੋ ਸ਼੍ਰੀ ਨਾਮਦੇਵ ਜੀ ਮਹਾਰਾਜ ਇਹੀ ਕੁਛ ਕਹਿ ਰਹੇ ਨੇ ਮਾਰਗ ਬਣਾ ਬਣਾਇਆ ਨਹੀਂ ਹੈ ਰਾਮ ਰਾਮ ਜਪਦਿਆਂ ਹੀ ਰਾਮ ਦਾ ਮਾਰਗ ਬਣੇਗਾ ਔਰ ਰਾਮ ਦੀ ਲੀਨਤਾ ਨਸ਼ੀਬ ਹੋਵੇਗੀ ਰਾਮ ਨਾਮ ਵਿੱਚ ਲੀਨ ਬਿਠਲ ਬਿਠਲ ਵਿੱਚ ਲੀਨ ਸ਼੍ਰੀ ਨਾਮਦੇਵ ਜੀ ਮਹਾਰਾਜ ਆਪਣੇ ਗੀਤਾਂ ਦੇ ਨਾਲ ਹੀ ਜਗਤ ਨੂੰ ਵਿੱਠਲ ਦੇ ਚ ਲੀਨ ਕਰਦੇ ਰਹੇ ਰਾਮ ਦੇ ਚ ਲੀਨ ਕਰਦੇ ਰਹੇ ਔਰ ਭਰਮਣ ਕਰਦਿਆਂ ਕਰਦਿਆਂ अनेका ਨੂੰ ਆਪ ਨੇ ਰਾਮ ਦੇ ਚ ਲੀਨ ਕੀਤਾ ਵਿੱਠਲ ਦੇ ਚ ਲੀਨ ਕੀਤਾ ਔਰ ਲੀਨ ਕਰਦਿਆਂ ਕਰਦਿਆਂ ਇੱਕ ਦਿਨ ਆਪ ਸਿਰਫ ਮਾਨਸਿਕ ਤੌਰ ਤੇ ਨਹੀਂ ਸਰੀਰਕ ਤੌਰ ਤੇ ਵੀ ਉਸ ਵਿੱਠਲ ਦੇ ਚ ਲੀਨ ਹੋ ਗਏ ਉਸ ਪ੍ਰਭੂ ਦੇ ਚ ਲੀਨ ਹੋ ਗਏ ਔਰ ਇਹ ਲੀਨਤਾ ਐਸੀ ਹੋਈ ਸੂਰਜ ਕਿਰਨ ਮਿਲੇ ਜਲ ਕਾਜਲ ਹੂਆ ਰਾਮ ਜੋਤੀ ਜੋਤ ਰਲੀ ਸੰਪੂਰਨ ਧੀਆ ਰਾ